ਹਾਂਜੀ। ਠੀਕ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਮੌਸਮ ਹੋ ਗਿਆ ਵਧੀਆ, ਗਰਮੀ ਬਹੁਤ ਹੋਈ ਵੀ ਆ। ਸਵੇਰੇ ਮੀਂਹ ਪੈ ਗਿਆ ਐਨ ਪੂਰਾ ਗੱਡ ਕੇ, ਠੀਕ ਹੈ ਜੀ। ਅੱਜ ਸਵੇਰੇ ਜਦ ਅਸੀਂ ਆਏ ਆ ਮੰਡੀ 'ਚ ਪਾਣੀ ਓ ਪਾਣੀ, ਤੇ ਉਹ ਦੇਖੋ ਟਰੈਕਟਰਾਂ ਦੇ ਨਿਸ਼ਾਨ ਵੀ ਪਏ ਹੋਏ ਆ ਬਾਈ, ਠੀਕ ਹੈ ਜੀ। ਤੁਹਾਨੂੰ ਅੱਜ ਆਪਾਂ ਨੇ ਇੱਕ ਅਲੱਗ ਜਿਹੀ ਚੀਜ਼ ਦਿਖਾਉਣੀ ਆ। ਆ ਮਿਲੋ ਅਮਨ ਬਾਈ ਨੂੰ। ਹੋਰ ਬਾਈ? ਠੀਕ ਠਾਕ ਬਾਈ?
ਵਧੀਆ ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਵਧੀਆ ਬਾਈ, ਗਰਮੀ ਨੇ ਮੱਤ ਮਾਰੀ ਪਈ ਆ।
ਠੀਕ ਹੈ ਬਾਈ। ਗਰਮੀ ਬਾਈ, ਮੀਂਹ ਪੈ ਗਿਆ ਮਨੇ ਹੁਮਸ ਬਹੁਤ ਹੋ ਗਈ ਅੱਜ, ਹਨਾ?
ਮੈਂ ਕਿਹਾ ਦੇਖ ਲੈ ਇੰਨਾ ਮੀਂਹ ਪਿਆ ਸਵੇਰੇ, ਹੈਨਾ?
ਹਾਂ ਹਾਂ, ਮੈਂ ਕਿਹਾ ਜਮਾ ਵੀ ਨਹੀਂ ਲੱਗਦਾ ਬਾਈ, ਬਹੁਤ ਹੁਮਸ ਹੋਈ ਹੋਈ ਹੈ।
ਲੱਗਦਾ ਵੀ ਮੀਂਹ ਪਿਆ ਹੋਊਗਾ, ਉਹਦੇ ਨਾਲ ਵੀ ਜ਼ਿਆਦਾ ਗਰਮੀ ਹੋ ਗਈ। ਗਰਮਾਇਸ਼ ਛੱਡਦੀ ਧਰਤੀ ਤੇ। ਦੇਖ ਲੈ ਇੰਨਾ ਇੰਨਾ ਪਾਣੀ ਖੜਾ ਤਾ ਸਵੇਰੇ, ਆ ਟਾਇਰਾਂ ਦੇ ਨਿਸ਼ਾਨ ਲੱਗੇ ਵਾ।
ਤੇ ਹਾਂ ਬਿਲਕੁਲ ਬਿਲਕੁਲ,
ਕਿੰਨੇ ਕਿੰਨੇ ਫੁੱਟ ਦਾ ਬਾਈ ਪਾਣੀ ਖੜਾ?
ਪਾਣੀ ਹੋਊਗਾ ਹੀ 2-2 ਫੁੱਟ।
ਤੇ ਦੋ ਤਾਂ ਨਹੀਂ ਘੱਟ ਤਾਂ ਮਾੜਾ ਮੋਟਾ ਤਾਂ ਮੰਨ ਕੇ ਚੱਲ।
ਚੱਲ ਘੱਟ ਲਾ ਲਾ।
ਆਪਾਂ ਕਿਹੜੇ ਚੱਲ ਫੀਤਾ ਲੈ ਕੇ ਮਿਣ ਕੇ ਦੇਖਿਆ, ਯਾਨੀ ਖੜਾ ਤਾਂ ਸਾਰਾ ਆਹ ਦੇਖਦਾ ਨਹੀਂ ਤਾਂ ਕੋਈ ਵੀ ਥੱਲੇ।
ਹਾਂ, ਤੇ ਬਾਕੀ ਬਾਈ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ ਅੱਜ ਛੋਟਾ ਜਿਹਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਬੱਚਾ ਟਰੈਕਟਰ, ਹਨਾ? ਟਰੈਕਟਰ ਇਹ ਟਰੈਕਟਰ ਦਾ ਯਾਨੀ ਕਿ ਬੜੇ ਦਾ ਛੋਟਾ ਆਪਾਂ ਨੂੰ ਬੱਚਾ ਕਹਿ ਸਕਦੇ ਹਾਂ, ਹਨਾ?
ਜਿੰਨਾ ਨਿੱਕਾ ਉਨਾ ਤਿੱਖਾ ਬੱਚਾ ਕਰ।
245 ਮਹਿੰਦਰਾ ਜੀਵੋ DI
ਇਹ ਦੂਆ ਇਹ ਕਿਹੜਾ? ਯੂਵੋ ਜੀਵੋ ਜੀਵੋ।
ਜੀਵੋ ਜੀਵੋ। ਬਾਈ ਜਿਹੜਾ ਇਹ ਟਰੈਕਟਰ ਹੈ ਮਨੇ ਵੀਰੇ, ਇਹ ਜਮਾਂ ਹੀ ਸਮਝ ਲਾ ਵੀ ਸ਼ੋਰੂਮ ਆ, ਠੀਕ ਹੈ ਜੀ।
ਹਾਂ
ਇਹ ਮਾੜਾ ਦਿਖਾ ਕਿੰਨਾ ਚੱਲਿਆ ਹੋਇਆ।
ਆਹ ਦਿਖਾ ਬਾਈਆਂ ਨੂੰ, ਆ 106।
ਲੋ ਜੀ ਬਾਈ, ਟਰੈਕਟਰ ਸਿਰਫ
ਆ ਮੰਨ ਕੇ ਚੱਲ ਜਿਹੜੇ 6 ਘੰਟੇ, 6 ਦੇ ਵਿੱਚੋਂ 2 ਘੰਟੇ ਇੱਥੇ ਹੀ ਕਦੇ ਕੋਈ ਲੈ ਗਿਆ ਇੱਧਰ ਨੂੰ ਗੇੜਾ ਦੇਣੇ, ਕਦੇ ਕੋਈ, ਹੈਨਾ?
ਹਾਂ ਬਾਈ ਮੇਰੇ ਹਿਸਾਬ ਨਾਲ ਹਾਂ, ਉਰੇ ਜਿੰਨੇ ਵੀ ਬੰਦੇ ਆਏ ਆ ਅੱਜ ਕੋਈ ਸਭ ਨੇ ਚਲਾ ਲਿਆ ਅੱਧੀ ਟੈਂਕੀ ਦੀ।
ਹਾਂ ਸਾਰਿਆਂ ਨੇ ਚਲਾ ਕੇ ਦੇਖਿਆ।
ਅੱਜ ਉਰੇ ਸਵੇਰ ਦਾ ਮੇਰਾ 2 ਘੰਟੇ ਟਰੈਕਟਰ ਇੱਥੇ ਹੀ ਚੱਲ ਲਿਆ ਇਹ।
ਉਹ ਥੱਲੇ ਲੱਗ ਗਈ, ਉਹ ਟੈਂਕੀ ਥੱਲੇ ਲੱਗ ਗਈ ਜਮਾ।
ਹਾਂ ਠੀਕ ਹੈ ਜੀ। ਟਰੈਕਟਰ ਇਹ 22 ਮਾਡਲ ਆ ਬਾਈ, ਸਮਝ ਲਓ ਜਿਹਾ ਜਿਹਾ ਟਰੈਕਟਰ ਏਜੰਸੀ ਚੋਂ ਆਇਆ ਵਾ ਉਦਾਂ ਦੀ ਟਰੈਕਟਰ ਪਿਆ। ਅੱਜ ਥੋੜੀ ਮਿੱਟੀ ਮਿੱਟੀ ਜ਼ਰੂਰ ਪੈ ਗਈ ਆਹ ਗਾਰੇ ਗੂਰੇ ਚੱਲਣੇ ਕਰਕੇ। ਆ ਟਾਇਰਾਂ ਦੇ ਨਿਸ਼ਾਨ ਦੇਖ ਲਓ ਬਾਈ,
2 ਸਪੀਡ ਚ ਆ ਬਾਈ ਇਹ।
ਠੀਕ ਹੈ ਜੀ। ਕਣੀ ਖੜੇ ਆ ਟਾਇਰ ਜਿੱਕਣਾ ਦੇ ਏਜੰਸੀ ਚੋਂ ਆਏ ਵੇ ਹੁੰਨੇ ਆ।
ਹਾਂ ਖੁੱਲਦੇ ਉੱਤੇ
ਤੇ ਬੰਦੇ ਨੇ ਮਤਲਬ ਕਿ ਲਿਆ ਸੀ ਆਪਣੇ ਕੰਮ ਕਰਨ ਦੇ ਵਾਸਤੇ, ਜਿਹੜੇ ਕੰਮ ਵਾਸਤੇ ਲਿਆ ਤਾਂ ਉਹ ਮਤਲਬ ਕਿ ਕੰਮ ਚਲੋ ਕਿਸੇ ਕਾਰਨ ਕਰਕੇ ਨਹੀਂ ਚੱਲਿਆ, ਉਹਨੇ ਟਰੈਕਟਰ ਸੇਲ ਕਰਤਾ ਜੀ, ਠੀਕ ਹੈ। ਬਾਕੀ ਗੱਲ ਕਰੀਏ ਅਮਨੇ ਕਿੰਨੀ ਹਾਰਸ ਪਾਵਰ ਦਾ, 25 ਪਾਵਰ ਦਾ ਹੋਊਗਾ ਇਹ
25, 25 ਦਾ, 25 ਹਾਰਸ ਪਾਵਰ।
ਬਾਈ? ਇਹ 25 HP ਦੀ ਕੈਟਾਗਰੀ 'ਚ ਹੈ ਟਰੈਕਟਰ। ਮਾੜਾ ਮੋਟਾ ਵੱਧ ਘੱਟ ਵੀ ਹੋ ਸਕਦਾ, ਸਾਨੂੰ ਕੋਈ ਪ੍ਰੋਪਰ ਨੌਲੇਜ ਨਹੀਂ ਹੈਗੀ, ਆਪਾਂ ਤੁਹਾਨੂੰ ਜਾਣੀ।
25 ਦਾ ਸੁਣਿਆ ਵੀ 25 ਦਾ।
ਹਾਂ ਠੀਕ ਹੈ ਜੀ। ਬਾਕੀ ਇੱਧਰ 4 ਗੇਅਰ ਨੇ ਜੀ, ਇਹ ਗੱਭੇ ਨਿਊਟਰਲ ਹੁੰਦੇ ਜੀ, 1 2 3 4, ਠੀਕ ਹੈ ਜੀ।
ਹਾਂ
4 ਗੇਅਰ ਹੈ।
ਹਾਈ ਲੋ ਆ।
ਪਰਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਦੇ ਆ। ਲੋ ਜੀ, ਇੱਧਰ ਕੀ ਫੰਕਸ਼ਨ ਹੈ ਵੀਰੇ?
ਇੱਧਰ ਹਾਈ ਲੋ ਆ, ਆਹ ਲਿਫਟ ਵਾਲਾ ਇਹਦਾ ਆ, ਲੋ, ਨਿਊਟਰਲ ਆ, ਰਿਵਰਸ।
ਇੱਧਰ ਬਾਈ ਆਹ ਪੈ ਗਿਆ ਇਹਦਾ ਹਾਈ, ਇੱਥੇ ਲੋ, ਆਹ ਨਿਊਟਰਲ, ਪਿੱਛੇ ਰਿਵਰਸ ਆ। ਲਿਫਟ ਵਾਲੇ ਲੀਵਰ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਲਾਏ ਹੋਏ ਆ ਬਾਈ। ਠੀਕ ਹੈ ਜੀ। ਕਹਿਣ ਨੂੰ ਮਤਲਬ ਇਹ ਟਰੈਕਟਰ ਦੇਖਣ ਨੂੰ ਬੇਸ਼ੱਕ ਛੋਟੇ ਨੇ, ਪਰ ਜੇ ਆਪਾਂ ਨਵੇਂ ਦੀ ਰੇਟ ਦੀ ਗੱਲ ਕਰੀਏ ਤਾਂ ਨਵੇਂ ਦਾ ਰੇਟ ਇਹਨਾਂ ਦਾ ਕਾਫੀ ਹੁੰਦਾ।
ਫੰਕਸ਼ਨ ਪੂਰੇ ਆ ਜਾਣੀ ਇਹਦੇ।
ਨਵੇਂ ਦਾ ਰੇਟ ਜੋ ਆਪਾਂ ਆਈਡੀਆ ਕਹਿ ਦਿੰਦੇ ਹਾਂ, 5.5 ਲੱਖ ਦੇ ਨੇੜੇ ਤੇੜੇ ਹੋਊਗਾ ਇਹਦਾ ਰੇਟ, ਹਨਾ?
ਮੇਰੇ ਦੀ ਪੀਟੀਓ ਵੀ 2 ਸਪੀਡਾਂ ਜਾਣਾ।
ਹਾਂ, ਪੀਟੀਓ ਦੀ ਦੋਨਾਂ 'ਚ ਬਾਈ 540 ਵੀ ਹੈ, 540 ਦੂਜੀ ਵੀ ਹੈਗੀ ਆ ਇਕਨੋਮੀ।
ਹਾਂ, ਦੋ ਸਪੀਡਾਂ
ਹਾਂ, ਬਾਕੀ ਆਪਣੇ ਮੇਰੇ ਕਰ ਮਾੜਾ ਜਿਹਾ ਸਟਾਰਟ ਕਰਕੇ ਦਿਖਾ ਮਾੜਾ।
40 ਹੈ ਆਹ 540 ਆ, 540
ਹਾਂ, 540 ਇਕਨੋਮੀ। ਹਾਂ, ਕਰੀ ਵੀਰੇ ਸਟਾਰਟ ਮਾੜਾ ਜਿਹਾ। ਲੈ ਹੁਣ ਆਪਾਂ ਤੁਹਾਨੂੰ ਬਾਈ ਸਟਾਰਟ ਕਰਕੇ ਚਲਾ ਕੇ ਦਿਖਾਉਣਾ ਟਰੈਕਟਰ ਐਨ ਚੰਗੀ ਤਰ੍ਹਾਂ। ਠੀਕ ਹੈ ਜੀ।
ਭੱਜਦਾ ਬਹੁਤ ਜੱਗੂ ਇਹ।
ਜੇ ਬਾਈ ਕਿਸੇ ਨੇ ਛੋਟੇ ਮੋਟੇ ਕੰਮ ਵਾਸਤੇ, ਗੰਨੇ ਦੀ ਗੜਾਈ ਵਾਸਤੇ, ਸਬਜ਼ੀਆਂ ਵਾਸਤੇ, ਬਾਗਬਾਨੀ ਵਾਸਤੇ ਜਿਹਨੇ ਲੈਣਾ ਤਾਂ ਟਰੈਕਟਰ ਨਵਾਂ ਸਮਝ ਕੇ ਲੈ ਜਾਓ। ਆਵਾਜ਼ ਸੁਣੋ ਬਾਈ ਟਰੈਕਟਰ ਦੀ, ਕਿਆ ਘੈਂਟ ਹੈ। ਲੈ ਜੀ, ਦੇ ਅਮਨੇ ਗੇੜਾ ਮਾੜਾ ਜਿਹਾ। ਭਜਾਈ ਬਾਈ ਇੰਨੀ ਇਹਦੀ, ਦੂਏ ਟਰੈਕਟਰ ਨੂੰ ਰਲ ਨਹੀਂ ਦਿੰਦਾ ਹੈਗਾ ਨਾਲ। ਜਦੋਂ ਲੈ ਕੇ ਆਏ ਚਲਾ ਕੇ, ਦੋ ਤਿੰਨ ਟਰੈਕਟਰ ਮਿਲੇ ਆ ਉਹਨਾਂ ਨੂੰ, ਐਂ ਕੱਟਦਾ ਹੀ ਆਇਆ ਬਾਈ ਇਹ। ਤੋਰਾ ਬਹੁਤ ਆ ਟਰੈਕਟਰ ਦਾ, ਦੇਖਣ ਨੂੰ ਬੇਸ਼ੱਕ ਛੋਟਾ ਪਰ ਤੋਰਾ ਖਾਸਾ ਹੈ।
ਪਹਿਲਾ ਪਹਿਲੇ ਚ
ਇਹ ਪਹਿਲੇ ਲੋ ਦਾ ਤੋਰਾ ਬਾਈ ਇਹਦਾ,
ਆ ਨਾ ਹਾਈ, ਪਹਿਲਾ ਹਾਈ ਆ, ਦੂਸਰਾ ਹਾਈ। ਭੱਜਦਾ ਬਹੁਤ ਆ ਇਹ।
ਭੱਜਦਾ ਬਥੇਰਾ। ਹਾਂ,
ਆ ਤੀਜਾ
ਜੇ ਆਪਾਂ ਇਹਦੇ ਕੱਦ ਪਰ ਜਾਉਂਗੇ ਫੇਰ ਤਾਂ ਬੰਦਾ ਕਹੂਗਾ ਵੀ ਇਹਨੇ ਕਿਆ ਭੱਜਣਾ। ਪਰ ਜਦੋਂ ਭੱਜਦਾ ਇਹਨੂੰ ਆਪਾਂ ਛੱਡਦੇ ਆ।
ਥੋੜਾ ਬਹੁਤ ਆ ਬਾਈ
ਛੱਡ ਮਾੜਾ ਜਿਹਾ ਮਨੇ, ਕਿਆ ਕਹਿੰਦਾ ਦੇਖੀਏ।
ਹੈ।
ਛੱਡਦਾ ਮਾੜਾ ਚੌਥੇ ਗੇਅਰ 'ਚ ਕਿਆ ਕਹਿੰਦਾ। ਉਹ ਦੇਖੋ ਚੌਥੇ ਗੇਅਰ 'ਚ ਗੋਲੀ ਹੋ ਗਿਆ ਬਾਈ। ਬਾਕੀ ਬਾਈ ਆਪਾਂ ਨੇ ਤੁਹਾਨੂੰ ਇਹਦੇ ਬਾਰੇ ਜਿੰਨੀ ਕੁ ਜਾਣਕਾਰੀ ਹੈਗੀ ਦੇ ਦੇਣੀ ਆ। ਟਰੈਕਟਰ ਆਪਣੇ ਕੋਲ ਸੇਲ ਵਾਸਤੇ ਆਇਆ ਹੋਇਆ ਜੀ ਇਹ। ਲੈ ਜੀ,
ਬਹੁਤ ਭੱਜਦਾ
ਬਸ ਮੈਂ ਕਰ ਲਿਆ ਵੀਰੇ ਬੰਦ। ਮਾੜੀ ਸ਼ੋਅ ਚੱਕੀ ਮੈਂ ਵੀਰੇ ਥੱਲੇ ਆ ਕੇ।
ਥੋੜਾ ਬਹੁਤ।
ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੀ ਸ਼ੋਅ ਚੱਕ ਕੇ ਦਿਖਾਉਂਦੇ ਇੰਜਨ ਵਗੈਰਾ ਕੀ ਕੰਡੀਸ਼ਨ ਹੈ ਇਹਦੀ। ਠੀਕ ਹੈ ਜੀ। ਲਓ ਜੀ,
ਲੈ ਜੀ।
ਕਰੋ ਜੀ ਚੈੱਕ। ਦੋ ਸਿਲੰਡਰ ਇੰਜਣ ਦੇ ਵਿੱਚ ਆ ਬਾਈ, ਡਰਾਈ ਏਅਰ ਫਿਲਟਰ ਲੱਗਿਆ ਹੋਇਆ। ਠੀਕ ਹੈ ਜੀ। ਇੰਜਣ ਦਾ ਜਮਾਂ ਹੀ ਛੋਟਾ ਜਿਹਾ ਦੇਖੋ।
ਆਹੀ ਇੰਜਨ ਇੰਨਾ ਆ ਗੇਅਰ ਪਾ ਗਿਆ।
ਠੀਕ ਹੈ ਜੀ। ਆਹ ਇਹਦਾ ਪੰਪ ਲੱਗਿਆ ਹੋਇਆ ਇੱਧਰ ਤੇ ਬਾਕੀ ਮੂਰੇ ਅਮਨੇ, ਅੱਛਾ, ਆਹ ਦਾ ਏਅਰ ਫਿਲਟਰ ਤਾਂ ਮੂਰੇ ਆ।
ਇਹ ਫਿਲਟਰ ਦੇ ਪਾਇਪਾਂ ਆ।
ਠੀਕ ਆ, ਠੀਕ ਆ, ਠੀਕ ਹੈ ਜੀ।
ਆਹ ਕਹਾ ਰੇਡੀਏਟਰ ਵੀ ਆ।
ਇਹ ਬਾਈ ਇੰਜਣ ਮੈਨੂੰ ਲੱਗਦਾ ਮਨੇ ਮਹਿੰਦਰਾ ਆਪੇ ਤਿਆਰ ਕਰਦੀ ਇਹਦਾ ਇੰਜਣ, ਹਨਾ?
ਆ ਮੂਹਰੇ ਥੱਲੇ ਬੈਟਰੀ ਆ। ਇਹ ਨਹੀਂ ਬਾਈ, ਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ।
ਇੱਕ ਮਿੰਟ, ਇੱਧਰੋਂ ਵੀ ਦਿਖਾ ਦਿੰਦੇ ਬਾਈ ਤੁਹਾਨੂੰ।
ਮਹਿੰਦਰਾ ਦਾ ਹੀ ਹੋਊਗਾ।
ਆ ਇਹਦਾ ਡੀਜ਼ਲ ਫਿਲਟਰ ਲਾਇਆ ਬਾਈ ਜੀ, ਠੀਕ ਆ।
ਹੂੰ।
ਅਲਟਰਨੇਟਰ ਵੀ ਛੋਟਾ ਲੱਗਿਆ ਵਿੱਚ, ਹਨਾ? ਸਲਫ ਵੀ ਛੋਟੀ ਆ।
ਸਲਫ ਵੀ ਛੋਟੀ ਆ, ਏਅਰ ਫਿਲਟਰ ਵੀ ਛੋਟਾ।
ਸਾਰੀ ਚੀਜ਼ਾਂ ਸਪੈਸ਼ਲ ਆ। ਬੈਟਰੀ ਬਾਈ ਮੂਰੇ ਆਈ ਵੀ ਫਰੰਟ ਤੇ।
ਹੂੰ।
ਬਾਕੀ ਇਹਦੇ ਫਿਊਜ਼ ਬਾਜ ਲਾਏ ਹੋਏ ਆ। ਇੰਡੀਕੇਟਰ ਇਹਦੇ ਸਾਈਡ ਤੇ ਦਿੱਤੇ ਹੋਏ ਆ, ਮੂਰੇ ਨਹੀਂ ਹੈਗੇ। ਮੂਰੇ ਸਿਰਫ ਲਾਈਟਾਂ ਨੇ।
ਮੂਹਰੇ ਲਾਈਟਾਂ ਨੇ।
ਇੰਡੀਕੇਟਰ ਤੇ ਜਿਹੜੀ ਲਾਈਟ ਆ ਦੂਜੀ ਪਾਰਕਿੰਗ ਵਾਲੀ, ਉਹ ਮੂਰੇ ਆ। ਠੀਕ ਹੈ ਜੀ, ਬਸ ਸਾਹਮਣੇ ਲਾ ਦੇ ਵੀਰੇ ਸ਼ੋ।
ਬੁਲਾ ਦੇ ਲੋਕ ਹਟ।
ਬਾਕੀ ਬਾਈ 4x4 ਹਿੱਸੇ ਦੇ ਵਿੱਚ ਆ। ਜਿੱਦਾਂ ਮਤਲਬ ਕਿ ਅਮਨੇ ਜਿਹੜੇ ਛੋਟੇ ਟਰੈਕਟਰ ਆ ਨਾ, ਇਹ ਬਾਈ ਜ਼ਿਆਦਾਤਰ 4 ਵੀਲੇ ਕਾਮਯਾਬ ਨੇ।
ਫੋਰ ਵੀਲ ਆਉਂਦੇ ਆ।
ਹਾਂ, ਕਿਤੇ ਰੱਬ ਨਾ ਕਰੇ ਕਿਤੇ ਫਸ ਜਾਵੇ, ਯਾਨੀ ਕਿ ਫਿਰ ਮਤਲਬ ਕਿ 4 ਵੀਲੇ ਜ਼ਿਆਦਾ ਵਧੀਆ ਰਹਿੰਦਾ।
ਹੂੰ। ਆ ਕੋਈ ਫੋਰ ਵੀਲ ਦਾ ਲੀਵਰ
ਆ ਇਹਦਾ ਗੇਅਰ ਲੱਗਿਆ ਬਾਈ, 2 ਵੀਲ 4 ਵੀਲ, ਮੂਰੇ ਨੂੰ 4 ਵੀਲ ਆ।
ਆ, ਪਿੱਛੇ ਨੂੰ ਟੂ ਵੀਲ ਆ, ਮੂਹਰੇ ਨੂੰ ਫੋਰ ਵੀਲ ਆ। ਹਾਂ, ਇਹਦੇ ਵਾਲਾ ਡਿਫਰੈਂਸ਼ੀਅਲ ਲੌਕ ਵਾਲਾ ਨਾ।
ਹਾਂ, ਇਹ ਅਮਨੇ ਦੂਜਾ ਹੈ, ਜਿੱਦਾਂ ਮੰਨ ਲੈ ਪਿਛਲੇ ਟਾਇਰਾਂ ਦਾ ਜ਼ੋਰ ਵੱਜਦਾ ਇਕੱਠਾ ਇਹਦੇ ਨਾਲ ਇਹ ਦੱਬੇ, ਹਾਂ ਲੌਕ ਹੋ ਜਾਂਦੇ।
ਹਾਂ, ਵੀ ਦੋਹੇ ਲੌਕ ਹੋ ਜਾਂਦੇ ਬਰਾਬਰ ਜ਼ੋਰ ਮਾਰਦੇ।
ਹਾਂ, ਠੀਕ ਹੈ ਜੀ। ਬਾਕੀ ਟਰੈਕਟਰ ਬਾਈ ਕਿਸੇ ਪਾਸੇ ਵੀ ਮਾੜਾ ਜਿਹਾ ਸਕ੍ਰੈਚ ਵੀ ਨਹੀਂ ਹੈਗਾ।
ਆਹ ਟੂਲ ਬਾਕਸ ਆ।
ਠੀਕ ਹੈ ਜੀ। ਹਾਂ ਬਾਈ, ਟੂਲ ਬਾਕਸ ਦੇ ਆਪਣੇ ਲਾਗੇ ਚੱਲਾਇਆ ਵਾ, ਹਨਾ?
ਹਾਂ, ਦੇਖ ਸ਼ੇਪ ਦੇਖ ਟੂਲ ਬਾਕਸ ਦੀ।
ਹਾਂ, ਲਓ ਜੀ, ਆਹ ਟੂਲ ਬਾਕਸ ਹੈ ਜੀ ਲਾਇਆ ਹੋਇਆ। ਆਹ ਡੰਡਾ ਦੇਖੋ, ਡੰਡਾ ਤਾਂ ਬਾਈ ਛੋਟਾ ਜੀ ਉਹੀ ਲੱਗਦੀ ਆ, ਹੁੱਕ ਦੇਖ ਲਓ।
ਉਹ ਉਹਦੇ ਟਰੈਕਟਰ ਦੇ ਯਾਰ ਸਾਈਜ਼ ਦੇ ਹਿਸਾਬ ਨਾਲ ਹੀ ਆ।
ਬਾਕੀ ਬਾਈ ਇੱਕ ਗੱਲ ਜ਼ਰੂਰ ਆ, ਕਿਸੇ ਵੀ ਨਟ ਨੂੰ, ਜਿੰਨੇ ਵੀ ਨਟ ਨੇ ਟਰੈਕਟਰ ਦੇ, ਕਿਸੇ ਵੀ ਨਟ ਨੂੰ ਚਾਬੀ ਵੀ ਨਹੀਂ ਲੱਗੀ ਹੋਈ।
ਹੂੰ।
ਕਈਆਂ ਦੇ ਮਨ ਚ ਆਇਆ ਨੁਕਸ ਹੁੰਦਾ ਵੀ ਨਵਾਂ ਟਰੈਕਟਰ ਹੈ, ਕਾਹਦੇ ਵੇਚਤਾ, ਕੋਈ ਨੁਕਸ ਹੋਊਗਾ। ਜੇ ਇਹ ਬਾਈ ਨੁਕਸ ਹੋਇਆ, ਉਹ ਚੀਜ਼ ਦੀ ਫੁੱਲ ਗਾਰੰਟੀ ਆ। ਠੀਕ ਹੈ ਜੀ, ਆ ਕੇ ਆਪਣੇ ਟਰੈਕਟਰ ਦੀ ਤਸੱਲੀ ਕਰ ਲਿਓ, ਚਲਾ ਕੇ ਦੇਖ ਲਿਓ। ਜੇ ਤੁਸੀਂ ਟਰੈਕਟਰ ਲੈ ਵੀ ਗਏ ਬਾਈ, ਤਾਂ ਵੀ ਬਾਅਦ ਚ ਵੀ ਆਪਾਂ ਤੁਹਾਨੂੰ ਗਾਰੰਟੀ ਦੇਵਾਂਗੇ ਟਰੈਕਟਰ ਦੀ।
ਕਿੰਨੇ ਕੁਆਂਟਲ ਦਾ ਹੋਊਗਾ ਉਦਾਂ ਇਹ weight ਇਹਦਾ?
ਵੀਰੇ ਵੇਟ ਹੁਣ ਪਤਾ ਨਹੀਂ ਪ੍ਰੋਪਰ ਕਿੰਨਾ ਹੋਊਗਾ ਇਹਦਾ।
ਹੋਊਗਾ ਹੀ ਤਿੰਨ ਚਾਰ ਦਾ ਤਾਂ ਨਾ ਹੋਊਗਾ ਇੰਨੇ ਦਾ।
ਹਾਂ, ਉਹਦਾ ਹੈ ਹੋਊਗਾ। ਬਾਕੀ ਬਾਈ ਗੱਲ ਕਰੀਏ ਟਰੈਕਟਰ ਦੇ ਰੇਟ ਦੀ, ਠੀਕ ਹੈ, ਤਾਂ ਰੇਟ ਹੈਗਾ ਜੀ ਇਹਦਾ 3,60,000 ਰੁਪਈਆ। ਠੀਕ ਹੈ ਜੀ, 3,60,000 ਰੁਪਈਆ ਰੇਟ ਹੈ। ਬਾਕੀ ਰੇਟ ਮਾੜਾ ਮੋਟਾ ਬਾਈ ਮੌਕੇ ਤੇ ਹੋ ਜਾਊਗਾ। ਜਿਹਨੇ ਵੀ ਮੇਰੇ ਵੀਰ ਨੇ ਲੈਣਾ, ਆ ਕੇ ਟਰੈਕਟਰ ਪਸੰਦ ਕਰ ਲਿਓ। ਬਾਕੀ ਇਹਦਾ ਨੰਬਰ ਹੈਗਾ ਬਾਈ ਸਾਡੇ ਨਾਲਾਗੜ੍ਹ ਦਾ। ਆਪਾਂ ਤੁਹਾਨੂੰ ਉਹਦੀ NOC ਦੇਵਾਂਗੇ ਕਟਾ ਕੇ, ਜੇ ਹੋ ਸਕਦਾ ਉਹ ਤੁਹਾਡਾ ਖਰਚਾ ਪੱਤਾ ਪਾ ਕੇ ਪੰਜਾਬ ਨੰਬਰ ਵੀ ਕਰਾ ਕੇ ਦੇ ਦਾਂਗੇ।
HP ਆ ਲੱਗੀ ਹੋਈ HP 12 P।
ਇਹਦਾ ਕੋਈ ਬਹੁਤਾ ਜ਼ਿਆਦਾ ਖਰਚਾ ਨਹੀਂ ਆਉਣਾ ਹੈਗਾ। ਠੀਕ ਹੈ ਜੀ, ਤੇ ਕਿਉਂਕਿ ਕਾਗਜ਼ ਪੱਤਰ ਇਹਦੇ ਸਾਰੇ ਹੈਗੇ, NOC ਇਹਦੀ ਮਿਲ ਜਾਣੀ ਆ। ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਜਿਹੜੀ ਆਪਾਂ ਨੇ ਵੀਡੀਓ 'ਚ ਨਾ ਦਿੱਤੀ ਹੋਵੇ, ਉਹ ਤੁਸੀਂ ਥੱਲੇ ਸਕਰੀਨ 'ਤੇ ਫੋਨ ਨੰਬਰ ਮੈਂਸ਼ਨ ਕਰਾਂਗੇ ਆਪਾਂ, ਉਹਦੇ 'ਤੇ ਕਾਲ ਕਰ ਲਿਓ। ਬਾਕੀ ਦੀ ਜਾਣਕਾਰੀ ਉੱਥੇ ਤੇ ਲੈ ਲਿਓ ਜਿਹੜੀ ਰਹਿ ਗਈ। ਬਸ ਬਾਕੀ ਤਾਂ ਆਪਾਂ ਨੇ ਮੋਟੀ ਮੋਟੀ ਚੀਜ਼ਾਂ ਦੱਸਤੀਆਂ ਨੇ ਵੀਰੇ। 22 ਮਾਡਲ ਹੈ, ਠੀਕ ਹੈ, ਤੇ 100 ਘੰਟੇ ਚੱਲਿਆ ਹੋਇਆ।
ਹੂੰ, 100 ਘੰਟਾ ਚੱਲਿਆ।
ਰੇਟ ਦੱਸਤਾ ਆਪਾਂ ਨੇ, ਜਿਹੜੀ ਮੇਨ ਮੇਨ ਗੱਲਾਂ ਹੈਗੀਆਂ ਆਪਾਂ ਨੇ ਦੱਸਤੀਆਂ ਸਾਰੀਆਂ।
ਠੀਕ ਹੈ ਜੀ। ਮਤਲਬ ਕਿ ਮੇਨ ਪਰਪਸ ਇਹ ਅੱਜ ਕੱਲ੍ਹ ਜ਼ਿਮੀਂਦਾਰ ਜਿੱਦਾਂ ਆਪਣੇ ਗੰਨੇ ਵਾਸਤੇ ਹੀ ਵੱਧ ਆਪਣੇ ਬਹੁਤ ਲੈਂਦੇ ਲੋਕ, ਹਨਾ।
ਹਾਂ, ਗਡਾਈ ਗਡੂਈ ਕਰਨੇ ਨੂੰ ਹਨਾ।
ਹਾਂ ਹਾਂ, ਬਾਗਬਾਨੀ ਵਾਲੇ ਵੀਰ ਤੇ ਜ਼ਿਆਦਾਤਰ ਬਾਈ ਜਿਹੜਾ ਪਹਾੜੀ ਏਰੀਆ ਨਾ, ਪਹਾੜੀ ਉੱਧਰ ਲੋਕ ਇਹਨੂੰ ਵੱਧ ਲੈਂਦੇ ਨੇ ਪਹਾੜੀ ਇਲਾਕਿਆਂ 'ਚ।
ਗੰਨੇ 'ਚ ਵੀ ਨਹੀਂ, ਗੰਨੇ 'ਚ ਵੀ ਤੇ ਜੱਗੂ ਇਹਦੇ ਨਾਲ ਦਾ ਹੀ ਚੱਲਦਾ ਹੁੰਦਾ ਰੂਟਾਵੀਟਰ ਪਾ ਕੇ ਮਗਰ।
ਗੰਨੇ 'ਚ ਵੀਰੇ ਇਹੀ ਚੱਲਦੇ ਵੱਧ। ਹਾਂ,
ਉਹਦਾ ਸੱਟ ਵੱਜੀ।
ਬਾਕੀ ਬਾਈ ਜਿਹੜੇ ਵੀਰ ਨੇ ਕਿਸੇ ਨੇ ਨਵਾਂ ਲੈਣਾ ਨਾ, ਕੋਈ ਨਵਾਂ ਲੈਣ ਬਾਰੇ ਸੋਚ ਰਿਹਾ ਵੀ ਨਵਾਂ ਲੈਣਾ ਹੈ, ਜੇ ਆਪਾਂ ਕਿਸੇ ਵੀ ਕੰਪਨੀ ਦਾ ਲੈਂਦੇ ਆ ਤਾਂ ਮਤਲਬ ਕਿ 5 ਤੋਂ ਆਪਾਂ ਨੂੰ ਪਲੱਸੇ ਮਿਲਦਾ 4x4। ਠੀਕ ਹੈ, ਜਾਣੀ ਕਿ ਤੁਹਾਡਾ ਬਹੁਤ ਫਾਇਦਾ ਹੋ ਜਾਣਾ, ਸਮਝ ਲਓ ਵੀ 2-2.5 ਲੱਖ ਰੁਪਏ ਦਾ ਫਾਇਦਾ ਹੋਣਾ, ਟਰੈਕਟਰ ਤੁਹਾਨੂੰ ਨਵਾਂ ਹੀ ਮਿਲ ਜਾਣਾ ਇੱਕ ਤਰ੍ਹਾਂ ਨਾਲ। ਠੀਕ ਹੈ, ਤੇ ਬਾਕੀ ਟਰੈਕਟਰ ਆਪਣੇ ਕੋਲ ਹੋਰ ਵੀ ਖੜੇ ਨੇ ਬਾਈ ਸੈਕਿੰਡ ਹੈਂਡ, ਜੇ ਕਿਸੇ ਨੇ ਕੋਈ ਹੋਰ ਸੈਕਿੰਡ ਹੈਂਡ ਟਰੈਕਟਰ ਲੈਣਾ ਹੋਇਆ ਤਾਂ ਉਹ ਵੀ ਦੇਖ ਲਿਓ ਆ ਕੇ। ਆਲਰੇਡੀ ਆਪਾਂ ਨੇ ਆਪਣੇ ਸਾਰੇ ਟਰੈਕਟਰਾਂ ਦੀ ਵੀਡੀਓ ਪਾਈਆਂ ਹੋਈਆਂ ਜਿਹੜੇ ਆਪਣੇ ਕੋਲ ਆਏ ਵੇ ਆ।
ਯਾਰ ਕੰਡੀਸ਼ਨ ਦਾ ਤਾਂ ਇੱਥੇ ਹੀ ਪਤਾ ਲੱਗ ਜਾਂਦਾ।
ਠੀਕ ਹੈ ਜੀ।
ਆਹ ਦੇਖ ਲੈ, ਜਿਹੜੇ ਏਜੰਸੀ ਵਾਲੇ ਨਹੀਂ, ਮਤਲਬ ਆਹ ਦੂਜੇ ਆਹ ਕਹਿ ਲਾ ਵੀ ਫੈਕਟਰੀ ਵਾਲੇ ਜਿੱਥੇ ਸੈਂਪਲ ਹੁੰਦਾ ਹੈ, ਜਿਹੜੇ ਉਹ ਨਿਸ਼ਾਨ ਜੇ ਲਾਉਂਦੇ ਹੁੰਦੇ ਆ ਦੇ ਚਾਕਾਂ ਨਾਲ ਹਨਾ, ਆਹ ਦੇ ਟੂ ਟੈਂਕ ਆਹ ਲਿਖੇ ਵੇ ਇਹਦੇ ਕਾਊਂਟਿੰਗ ਨੰਬਰ ਹੁੰਦਾ ਕੋਈ ਜਿੱਦਾਂ ਹਨਾ, ਪਾਰਟ ਨੰਬਰ ਦਾ, ਆਹ ਵੀ ਹਲੇ ਇਦਾਂ ਹੀ ਲਿਖੇ ਹੋਏ ਤੇ।
ਹਾਂ, ਕਿਹੜੇ ਬਾਈ? ਹਾਂ, ਨੰਬਰ ਆ, ਨੰਬਰ ਹੂੰ ਉੱਦਾਂ ਹੀ ਲਿਖੇ ਵੇ ਆ, ਉੱਦਾਂ ਹੀ ਲਿਖਿਆ ਵਾ। ਹਾਂ ਬਿਲਕੁਲ ਬਿਲਕੁਲ। ਸਲਾਂਸਰ ਦੇਖ ਲਓ ਬਾਈ, ਇਹਨਾਂ ਦਾ ਸਲਾਂਸਰ ਇਦਾਂ ਹੀ ਆਉਂਦਾ, ਪੈਮਾ ਹੀ ਆਉਂਦਾ।
ਆਹ ਲੈ ਲੈ, ਇਹਦਾ ਤੇ ਏਦਾਂ ਹੀ ਆਉਂਦਾ ਇਹਦੇ।
ਛੋਟਾ ਹਾਂ, ਛੋਟਾ ਟਰੈਕਟਰ ਕੋਈ ਵੀ ਲੈ ਲਓ। ਆਹ ਫਿਲਟਰ ਆਪਣੇ ਦੂਆ ਲਿਫਟ ਵਾਲਾ ਹਨਾ, ਲਿਫਟ ਵਾਲਾ ਫਿਲਟਰ ਆਹ ਲਾਇਆ ਹੋਇਆ ਬਾਈ ਇਹਦਾ, ਇਹ ਵੀ ਛੋਟਾ ਹੀ ਆ।
ਇਹ ਲਿਫਟ ਵਾਲਾ ਇਹ ਵੀ ਛੋਟਾ ਹਨਾ।
ਬਾਕੀ ਹਿੱਸਾ ਇਹਦਾ ਬਾਈ ਬੰਦ ਹੈ ਮੁਰਲਾ, ਕਿਸੇ ਪਾਸੇ ਨੂੰ ਪਾਣੀ ਪੂਣੀ ਪੈਣ ਨੂੰ ਜਗ੍ਹਾ ਨਹੀਂ ਹੈਗੀ, ਜਿੱਦਾਂ ਮਰਜ਼ੀ ਜਿੱਦਾਂ ਪਾਣੀ ਪੂਣੀ ਚਲਾਉਣਾ ਹੈ ਜਿੱਦਾਂ ਮਰਜ਼ੀ ਚਲਾਈ ਜਾਇਓ।
ਐਕਸਲ ਦਿਖਦੇ ਨਹੀਂ ਇਹਦੇ ਮਤਲਬ।
ਨਹੀਂ ਨਹੀਂ, ਬੰਦ ਆ ਹਿੱਸਾ ਮੁਰਲਾ ਇਹਦਾ। ਤੇ ਬਾਕੀ ਇਹ ਤੋਂ ਇਲਾਵਾ ਬਾਈ ਟਰੈਕਟਰ ਹੋਰ ਆਪਣੇ ਕੋਲ ਆਪਾਂ ਨੇ ਜਿਹੜਾ ਕੱਲ੍ਹ ਆਇਆ ਸੀ ਹਾਲੈਂਡ, ਉਹਦੀ ਬਲੌਗ ਪਾਈ ਸੀ। ਅੱਜ ਕਈ ਸਾਰੇ ਵੀਰਾਂ ਦੇ ਫੋਨ ਆਏ ਆ, ਇੱਕ ਦੋ ਵੀਰ ਦੇਖਣ ਵੀ ਆਏ ਸੀ ਟਰੈਕਟਰ।
ਅੱਜ ਨਾ ਮੀਂਹ ਕਰਕੇ ਟਰੈਕਟਰ ਮਹਾ ਮੀਂਹ ਕਰਕੇ ਟਰੈਕਟਰ ਅੱਜ ਇਕੱਠੇ ਹੀ ਲੱਗੇ ਆ, ਮੇਲਾ ਹੀ ਲੱਗਿਆ ਵਾ, ਇੱਧਰ ਲਾਏ ਨਹੀਂ ਹੈ।
ਅੱਜ ਦੋ ਤਿੰਨ ਵੀਰਾਂ ਨੂੰ ਅਸੀਂ, ਹਾਂਜੀ ਇਕੱਠੇ ਜੀ, ਹਾਂ ਉਗੜੇ ਦੁਗੜੇ ਜੀ ਲਾਏ ਹੋਏ ਸਾਰੇ, ਉਗੜੇ ਦੁਗੜੇ ਜੀ ਲੱਗੇ ਹੋਏ ਆ।
ਹਾਂ, ਇੱਧਰ ਲੱਗਦੇ ਨਹੀਂ ਅੱਜ, ਇੱਥੇ ਪਾਣੀ ਖੜਾ ਤਾ ਤਾਂ ਕਰਕੇ
ਠੀਕ ਹੈ ਬਾਈ। ਤੇ ਮੌਸਮ ਬਾਈ ਮੀਂਹ ਫੇਰ ਦੱਸਿਆ, ਜਿਹੜੇ ਹਿਸਾਬ ਨਾਲ ਮਰੋੜ ਜਿਹਾ ਹੋਇਆ ਵਾ ਨਾ, ਮੀਂਹ ਦਾ ਕੁਝ ਨਹੀਂ ਪਤਾ, ਮੀਂਹ ਦੁਬਾਰਾ ਆ ਸਕਦਾ।
ਗਰਮੀ। ਆ ਸਕਦਾ।
ਹਾਂ, ਬਾਕੀ ਮੀਂਹ ਬਾਈ ਇਹ ਜਿਹੜਾ ਅੱਜ ਮੀਂਹ ਪਿਆ ਸਾਰੇ ਨਹੀਂ ਪਿਆ, ਸਾਡੇ ਰੋਪੜ ਪਿਆ, ਸਾਡੇ ਪਿੰਡ ਮੀਂਹ ਜਮਾਂ ਹੀ ਘੱਟ ਦਾ, ਰੋਪੜ ਬਹੁਤ ਆ ਮੀਂਹ। ਬਾਕੀ ਹੁਣ ਚਲੋ ਬਾਈ ਟਾਈਮ ਹੈ ਮੀਂਹ ਦਾ ਪੈਣਾ ਹੀ ਆ ਬਸ, ਜਾਣੀ ਕਿ ਜਿਹੜਾ ਜ਼ਿਆਦਾ ਮੀਂਹ ਆ ਉਹ ਵੀ ਨੁਕਸਾਨ ਕਰਦਾ, ਮਾੜਾ ਮੋਟਾ ਸਾਫ ਦਾ ਹੀ ਪਈ ਜਾਵੇ, ਠੀਕ ਆ।
ਆਹੋ,
ਠੀਕ ਆ ਵੀਰੇ। ਬਾਕੀ
ਜਿਹੜੀ ਹੁਣ ਵਾਲੇ ਮੀਂਹ ਦਾ ਨੁਕਸਾਨ ਤਾਂ ਨਹੀਂ ਕੋਈ ਹਨਾ, ਇਹ ਤਾਂ ਚਾਹੀਦਾ ਹੀ ਆ।
ਨਾ ਇੰਨੇ ਦਾ ਤਾਂ ਚਲੋ ਜਾਇਜ਼ ਆ, ਬਾਕੀ ਆਪਣੇ ਵੀਰੇ ਰੱਬ ਦੇ ਹੱਥ 'ਚ ਆ, ਆਪਣੇ ਹੱਥ 'ਚ ਕੁਝ ਨਹੀਂ ਹੈਗਾ।
ਹੁਣ ਮੰਨ ਕੇ ਚੱਲ ਜਿਹੜੇ ਜਨਰੇਟਰਾਂ ਤੇ ਜਾਂ ਇੰਜਣਾਂ ਤੇ ਲਾਉਂਦੇ ਹਨਾ ਪਾਣੀ ਜੀਰੀ ਨੂੰ, ਉਹਨਾਂ ਵਾਸਤੇ ਤਾਂ ਵਰਦਾਨ ਹੀ ਆ।
ਹਾਂ ਹਾਂ ਹਾਂ, ਉਹਨਾਂ ਵਾਸਤੇ ਵਰਦਾਨ ਆ ਬਾਈ, ਸਹੀ ਗੱਲ ਆ। ਬਾਕੀ ਚਲੋ ਠੀਕ ਆ ਬਾਈ, ਵੀਡੀਓ ਵੀ 10 ਮਿੰਟ ਤੋਂ ਉੱਪਰ ਬਣ ਗਈ ਤੇ ਹੈਂ।
ਪਾਈ ਟਰੈਕਟਰ ਹੁਣ
ਹਾਂਜੀ ਹਾਂ ਬਾਈ।
ਚਲੋ।
ਤੇ ਜੇ ਕੋਈ ਵੀ ਮੇਰਾ ਵੀਰ ਚਾਹਵਾਨ ਸੱਜਣ ਹੋਇਆ, ਲੋਕੇਸ਼ਨ ਸਭ ਨੂੰ ਪਤਾ ਹੀ ਆ ਆਪਣੀ, ਚੰਡੀਗੜ੍ਹ ਤੋਂ ਅਨੰਦਪੁਰ ਸਾਹਿਬ ਰੋਡ ਤੇ ਆਪਣੀ ਏਜੰਸੀ ਆ ਬਾਈ ਟਰੈਕਟਰਾਂ ਦੀ, ਇੰਡੋ ਫਾਰਮ। ਠੀਕ ਆ, ਉੱਥੇ ਆ ਕੇ ਤੁਸੀਂ ਟਰੈਕਟਰ ਦੇਖ ਸਕਦੇ ਹੋ। ਟਰੈਕਟਰ ਹੋਰ ਵੀ ਪੁਰਾਣੇ ਖੜੇ ਹੁੰਦੇ ਨੇ, ਕਿਸੇ ਨੇ ਕੋਈ ਵਿੱਚ ਵੀ ਕਰਨਾ ਹੋਇਆ ਵਾਧਾ ਘਾਟਾ ਉਹ ਵੀ ਕਰ ਲਾਂਗੇ ਜੀ। ਠੀਕ ਹੈ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਪੁਰਾਣਾ ਵੇਚਣਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸ ਦਿਆ ਕਰੋ, ਆਪਣੇ ਟਰੈਕਟਰ ਦੀਆਂ ਫੋਟੋਆਂ, ਵੀਡੀਓ, ਰੇਟ ਦੱਸ ਦਿਆ ਕਰੋ ਜੀ। ਪੁਰਾਣਾ ਟਰੈਕਟਰ ਵੀ ਆਪਾਂ ਲੈ ਲੈਂਦੇ ਹਾਂ ਜੀ, ਵਧੀਆ ਟਰੈਕਟਰ ਹੋਵੇ, ਕਾਗਜ਼ ਪੱਤਰਾਂ ਦਾ ਸਹੀ ਹੋਵੇ।
ਠੀਕ ਹੈ ਜੀ, ਬਾਕੀ ਅੱਜ ਦੇ ਬਲੌਗ ਵਿੱਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।